ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਬਣਾਉਣ ਲੱਗੇ ਸੀ ਨਾਸ਼ਤਾ, ਇੱਧਰ ਬਣ ਰਹੀ ਸੀ ਚਾਹ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਹੈਪੀ ਤੀਜ, ਸਾਵਣ ਦੀਆਂ ਮੁਬਾਰਕਾਂ, ਤੀਜ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਅੱਛੇ ਅੱਛੇ ਕਮੈਂਟ ਆਉਂਦੇ, ਬਹੁਤ ਸਾਰਾ thank you ਉਹਨਾਂ ਦਾ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਹਾਂਜੀ, ਬਲਬੀਰ ਸਿਸਟਰ ਪੁੱਛ ਰਹੇ ਸੀ ਪ੍ਰੀਤ ਆਈ? ਹਾਂਜੀ ਸਿਸਟਰ, ਪ੍ਰੀਤ ਆਈ ਹੈ। ਪ੍ਰੀਤ ਦੀ ਨਾ ਥੋੜ੍ਹੀ ਤਬੀਅਤ ਖਰਾਬ ਹੈ, ਉਹਨੂੰ ਬੈੱਡ ਰੈਸਟ ਦੱਸੀ, ਇਸ ਲਈ ਮੈਂ ਹਰਜਸ ਤੇ ਪ੍ਰੀਤ ਨੂੰ ਇੱਥੇ ਲੈ ਆਈ ਸੀਗੀ। ਤੇ ਇੱਧਰ ਬਣ ਗਿਆ ਸੀ ਨਾਸ਼ਤਾ ਤੇ ਬਾਕੀ ਮੈਂ ਇੱਧਰ ਚਾਹ ਬਣਾ ਲਈ ਸੀ। ਤੇ ਵੀਰ ਜੀ ਹੁਣੀ ਆਏ ਹੋਏ ਸੀ ਛੋਟੇ, ਅੱਜ ਆਇਆ ਲੱਡੂ, ਸਾਡਾ ਲੱਡੂ ਆਇਆ ਉੱਧਰੋਂ ਦੀ, ਤੁਹਾਨੂੰ ਪਤਾ ਹੀ ਹੈ ਏਕਮਜੋਤ ਆਇਆ ਹੋਇਆ। ਤੇ ਮੈਂ ਕਿਹਾ ਚਲੋ ਚਾਹ ਬਣਾਉਂਦੀ ਹਾਂ, ਨਾਲੇ ਜਿਨ੍ਹਾਂ ਨੇ ਨਾਸ਼ਤਾ ਕਰਨਾ ਨਾਸ਼ਤਾ, ਤੇ ਇੱਧਰ ਬਣਾ ਲਈ ਸੀ ਚਾਹ। ਬਾਕੀ ਅੱਜ ਤੀਜ ਹੈ ਨਾ, ਤੀਜ ਦੇ ਦਿਨ ਸਾਡੇ ਬਹੁਤ ਸਾਰੀ ਮਠਿਆਈ ਆਉਂਦੀ ਹੁੰਦੀ। ਸਾਡੇ ਪਿੰਡ ਦੇ ਨਾ ਇੱਥੇ ਰਿਵਾਜ ਹੈ, ਸਾਡੇ ਤਾਂ ਕਰਦੇ ਨਹੀਂ ਜੀ ਇਹ ਵਾਲੇ, ਤੇ ਬਾਕੀ ਪਿੰਡ 'ਚੋਂ ਬਹੁਤ ਕੁਛ ਆਉਂਦਾ ਸਾਡੇ। ਸਾਡਾ ਮਹੱਲਾ ਪੜੋਸ ਬਹੁਤ ਅੱਛਾ। ਤੇ ਇੱਧਰ ਆਏ ਸੀ ਘੇਵਰ ਵਗੈਰਾ, ਮਠਿਆਈ ਵਗੈਰਾ, ਮੈਂ ਕਿਹਾ ਚਲੋ ਸਾਰਿਆਂ ਨੂੰ ਸਰਵ ਕਰਦੀ ਹਾਂ। ਇੱਧਰ ਕੰਮ ਕਰਕੇ ਮੈਂ ਬਾਹਰ ਆ ਕੇ ਬੈਠ ਗਈ ਸੀ ਤੇ ਮੈਂ ਲੱਡੂ ਨੂੰ ਚੁੱਕ ਰਹੀ ਸੀ ਤੇ ਹਰਜਸ ਨੂੰ ਨਾ ਹੋ ਰਿਹਾ ਸੀ ਕਿ ਵੀ ਮੈਨੂੰ ਵੀ ਚੁੱਕੋ। ਇੱਕ ਪਾਸੇ ਮੈਂ ਉਹਨੂੰ ਬਿਠਾ ਲਿਆ, ਇੱਕ ਪਾਸੇ ਉਹਨੂੰ। ਤੇ ਆਹ ਦੇਖ ਲਓ ਇਹਨਾਂ ਦੀਆਂ ਸ਼ਰਾਰਤਾਂ। ਤੇ ਹੁੰਦਾ ਨਾ ਛੋਟੇ ਬੱਚਿਆਂ ਨੂੰ ਜਿਵੇਂ ਇੱਕ ਪਿਆਰ ਕਰੇ ਤੇ ਦੂਸਰੇ ਬੱਚੇ ਨੂੰ ਹੁੰਦਾ ਕਿ ਮੈਨੂੰ ਵੀ ਫੜੋ। ਤੇ ਲੱਡੂ ਅੱਜ ਕੱਲ੍ਹ ਬਹੁਤ ਸ਼ਰਾਰਤੀ ਹੋ ਗਿਆ, ਬਿਲਕੁਲ ਹੱਥਾਂ 'ਚੋਂ ਨਿਕਲ ਨਿਕਲ ਜਾਂਦਾ। ਹੁਣ ਸੁੱਖ ਨਾਲ ਵੱਡਾ ਹੋ ਲਿਆ ਤੇ ਹੁਣ ਇਹਦਾ ਬਰਥਡੇ ਵੀ ਆਉਣ ਵਾਲਾ। ਪਹਿਲਾਂ ਆਏਗਾ ਸਾਡੇ ਹਰਜਸ ਦਾ, ਫੇਰ ਆਏਗਾ ਸਾਡੇ ਲੱਡੂ ਦਾ ਬਰਥਡੇ, ਤੇ ਦੋਨਾਂ ਦਾ ਬਰਥਡੇ ਆਉਣ ਵਾਲਾ ਜੀ। ਆ ਦੇਖੋ, ਦੋਨੋਂ ਭਾਜੀ ਭਾਜੀ ਕਰਕੇ ਬਹੁਤ ਸੋਹਣਾ ਖੇਡਦੇ ਸੀ ਤੇ ਹਰਜਸ ਬਹੁਤ ਜ਼ਿਆਦਾ ਪਿਆਰ ਕਰਦਾ ਇਹਨੂੰ, ਲੱਡੂ ਨੂੰ। ਇਹ ਨਾ ਪਿਆਰ ਨਾਲ ਲੱਡੂ ਨਾਮ ਹਰਜਸ ਨੇ ਹੀ ਰੱਖਿਆ ਤੇ ਆਪਾਂ ਇਹਦਾ ਨਾਮ ਏਕਮਜੋਤ ਰੱਖਿਆ ਹੋਇਆ। ਆਪਾਂ ਏਕਮਜੋਤ ਦੇ ਨਾਲ ਬੁਲਾਉਂਦੇ ਹਾਂ ਤੇ ਆਪਾਂ ਵੀ ਪਿਆਰ ਦੇ ਨਾਲ ਇਹਨੂੰ ਜ਼ਿਆਦਾਤਰ ਲੱਡੂ ਹੀ ਕਹਿ ਦਿੰਦੇ ਹਾਂ। ਤੇ ਬਹੁਤ ਸੋਹਣੀਆਂ ਸ਼ਰਾਰਤਾਂ ਲੱਗਦੀਆਂ ਛੋਟੇ ਛੋਟੇ ਬੱਚਿਆਂ ਦੀਆਂ।
ਬੜਾ, ਬੜਾ, ਬੜਾ।
ਨਹੀਂ ਲੱਗੇ ਕਿੱਧਰ ਨਹੀਂ।
ਖੁਸ਼ ਹੋ ਗਿਆ ਨਾ, ਬਾਲ ਖੋਂਹਦਾ ਉਹਦੇ ਕੋਲ। ਆ ਲੋ ਜੀ। ਓ ਲੋ, ਲੋ, ਲੋ। ਓਏ, ਓਏ, ਫੜਿਆ ਜਾਏ। ਚਲੋ, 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 ਮਾਟੋ, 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 ਮਾਟੋ ਚੱਲੋ। ਮਾਟੋ, ਮਾਟੋ ਚੱਲੋ। ਓਏ, ਓਏ, ਓਏ। ਮਾਟੋ, ਮਾਟੋ ਚੱਲੋ, ਮਾਟੋ। ਆਏ ਹਾਏ, ਆਏ, ਤੁਰਨਾ ਨਹੀਂ ਆਂਦਾ ਹਾਲੇ ਨਾ। ਹਾਲੇ ਤੁਰਨਾ ਨਹੀਂ ਆਂਦਾ। ਬੱਚੂ ਨੂੰ ਹਾਲੇ ਨਹੀਂ ਤੁਰਨਾ ਆਂਦਾ। ਇੱਧਰ ਵੀ ਆ, ਹਰਜਸ।
ਰਾਮ ਰਾਮ ਜੀ।
ਇੱਧਰ ਲਿਆਓ।
ਆ ਗਿਆ, ਆ ਗਿਆ ਜੀ, ਆ ਗਿਆ।
ਆਓ ਜੀ, ਆਓ ਜੀ, ਆਓ ਜੀ। ਲੋ। ਆਏ, ਆਏ, ਆਏ।
ਠੀਕ ਹੈ ਮਤਲਬ।
ਖੁਸ਼ ਹੁੰਦਾ, ਖੁਸ਼ ਹੁੰਦਾ। ਹਰਜਸ ਵੀ ਖੁਸ਼ ਹੁੰਦਾ।
ਲਿਆਓ।
ਸਟੈਂਡ ਲੈ ਜੀ, ਸਟੈਂਡ ਤੇ ਨਾ।
ਲੋ।
ਸਟੈਂਡ ਲੈ ਲਿਓ।
ਓ ਲੈ, ਲੈ।
ਫਸਿਆ ਤੇਰਾ ਸਟੈਂਡ।
ਖੇਲਦਾ ਹੈ ਤਾਂ।
ਇਹ ਫਸ ਗਿਆ।
ਬਸ। ਚਲੋ, ਚਲੋ, ਚਲੋ। ਚਲੋ। ਓਏ ਲੱਡੂ। ਲੱਡੂ। ਲੱਡੂ, ਹਰਜਸ ਕਾ ਲੱਡੂ।
यो ऑन करनी पड़ेगी यहाँ पे।
जिन्हें पता होगा, हमने पता। स्विच
हाँ, वो देख, ਹਰਜਸ, ਵੀਰੇ ਵੱਲ ਦੇਖ। ਭਾਜੀ ਕਹਿੰਦਾ, ਭਾਜੀ ਦੇ ਦੋ।
कुछ नहीं है वो, ये तो लाइट का वैसे।
हाँ।
लाइट का कहा।
हाँ जी।
ਓਲੇ।
ਸਾਲ ਹੋ ਗਿਆ ਨਾ।
ਕਹਿੰਦਾ ਮੈਨੂੰ ਬੋਲ ਦੇ ਦੇ। ਹਾਂ, ਸਾਲ ਦਾ ਹੋ ਜਾਏਗਾ। ਆਹਾ, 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 ਬਰਥਡੇ ਆ ਰਿਹਾ ਨਾ। ਏਕਮ ਦਾ ਬਰਥਡੇ, ਫਿਰ ਹਰਜਸ, ਪਹਿਲਾਂ ਹਰਜਸ ਦਾ ਬਰਥਡੇ ਆਏਗਾ, ਫਿਰ ਏਕਮ ਦਾ ਆਏਗਾ ਨਾ। ਹਾਂਜੀ।
ਹਾਂ।
ਹਾਂ ਬਈ, ਇਹਦਾ ਵੀਰੇ ਦਾ ਲੇਟ, ਇੱਕ ਮਹੀਨਾ ਲੇਟ ਹੈ ਇਹਦਾ। ਇਹਦਾ 12 ਦਾ, ਇਹਦਾ 10 ਦਾ ਹਰਜਸ। ਤੁਹਾਡਾ ਵੀ ਹੁਣ ਅਗਲੇ ਮੰਥ ਦਾ, 10 ਸਤੰਬਰ ਦਾ।
ਇਹਦਾ ਵੀ।
ਹਾਂ।
ਇਹਦਾ ਵੀ ਉਹਦਾ ਦਿਮਾਗ ਛੋਟਾ ਬਣ ਗਿਆ ਸਿਰ ਨੂੰ।
ਉਹ ਤੇਰੇ ਵੀ। ਹਾਂ।
ਉਹ ਖਿਆਲ ਨਾ ਕਰਦੀਆਂ।
ਗੋਲ ਨਹੀਂ, ਉਹ ਪਤਾ ਕੀ, ਸਰੋਂ ਦਾ ਸਰਾਣਾ ਲਾਓ ਨਾ।
ਹਾਂ, ਇਹ ਠੀਕ ਹੁੰਦਾ।
ਲੋ ਜੀ, ਲੋ ਜੀ, ਲੋ ਜੀ, ਲੋ ਜੀ, ਲੋ ਜੀ। ਵੇਖੀ, ਵੇਖੀ, ਸੁੱਟਦਾ ਹੈ, ਸੁੱਟਦਾ ਹੈ, ਸੁੱਟਦਾ ਹੈ। ਖੇਡਦਾ ਸੀ, ਖੇਡਦਾ ਸੀ ਲੱਡੂ। ਉਹ ਲੈ, ਪੈਰਾਂ ਨਾਲ ਵੀ। ਉਹ ਦੇਖ ਲਓ। Oh my God, oh my God, Waheguru ji. ਚਲੋ। ਆ ਲੈ ਜੀ, ਇਹ ਤਾਂ ਭਗਾ ਭਗਾ ਕੇ ਮਾਰਦਾ।
ਨਾਲੇ ਹੱਥ ਮਾਰਦਾ ਪਿੱਛੋਂ।
ਠਹਿਰ ਜਾ, ਠਹਿਰ ਜਾ, ਥੱਲੇ ਬਿਠਾ ਕੇ।
ਥੱਲੇ ਕਰੂਗਾ, ਥੱਲੇ।
ਡਰ ਲੱਗਦਾ ਹੈ, ਗਿਰ ਨਾ ਜਾਓ।
ਮੱਥਾ ਨਾ ਮਾਰੇ।
ਖੇਲ ਲੈ, ਖੇਲ ਲੈ। आराम, आराम से बेटा।
आराम से, आराम से।
आराम से। कभी ਇਹ ਨਾ ਇਹਦਾ ਮੱਥਾ ਨਾ ਵੱਜੇ। ਦਿਓ, ਦਿਓ ਭਾਜੀ ਨੂੰ ਦੇ ਦਿਓ।
ਦੇ ਦੇ।
ਦੇ ਦਿਓ, ਦੇ ਦਿਓ।
ਦੇ ਦੇ।
ਦੇ ਦਿਓ, ਦੇ ਦਿਓ, ਦੇ ਦਿਓ। ਚਲੋ, ਚਲੋ, ਲਿਆਓ, ਲਿਆਓ, ਲਿਆਓ ਮੇਰੇ ਵੱਲ ਕਰੋ।
ਇਹ ਆਏ,
ਸ਼ਾਬਾਸ਼। ਚਲੋ, ਏਕਮ, ਆ ਲਓ। ਇਹ ਲਓ, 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 ਲਓ।
ਵੇਖੀ ਮੱਥੇ ਉੱਤੇ ਮਾਰ ਦੇ ਅੱਗੇ।
ਵੱਜ ਨਾ ਜਾਵੇ ਬਸ।
ਇਹ ਬੁੱਝੀ ਨੂੰ, ਬੁੱਝੀ ਨੂੰ ਮਾਰ ਦੇਵੇ, ਪਤਾ ਨਹੀਂ।
ਪਿਆਰ ਨਾਲ ਮਾਰ ਪੁੱਤ।
ਆਪਣੇ ਧਿਆਨ ਭੱਜਦਾ ਪਿਆ ਨਾ, ਉਹਦੇ ਮੱਥਾ ਠਾਹ ਵੱਜੇ, ਰੋਣ ਲੱਗ ਪਏ ਫਿਰ।
ਲੱਡੂ। ਉਹਨੂੰ ਫੜਾ ਦੇ ਪੁੱਤ।
ਤੇ ਇੱਧਰ ਬੱਚਿਆਂ ਦੀਆਂ ਲੱਗੀਆਂ ਸੀ ਰੌਣਕਾਂ। ਤੁਹਾਨੂੰ ਪਤਾ ਛੋਟੇ ਛੋਟੇ ਬੱਚਿਆਂ ਦੇ ਤੇ ਬਹੁਤ ਸੋਹਣਾ ਲੱਗਦਾ ਹੈ ਨਾ, ਬੜੇ ਰੌਣਕ ਜਿਹੀ ਲੱਗ ਜਾਂਦੀ ਹੈ। ਤੇ ਇੱਧਰ ਬਣਾਉਣ ਲੱਗੀ ਸੀ ਮੈਂ ਕੜ੍ਹੀ। ਤੇ ਆਹ ਦੇਖੋ ਜੀ, ਮੈਂ ਇੱਧਰ ਲੱਸੀ ਲੈ ਲਈ ਸੀ ਤੇ ਮੈਂ ਬੇਸਣ ਪਾਉਣ ਲੱਗੀ ਸੀ। ਮੈਂ ਨਾ ਘੋਲ ਕੇ ਬੇਸਣ ਪਹਿਲਾਂ ਹੀ ਨਮਕ, ਮਿਰਚ, ਹਲਦੀ ਪਾ ਕੇ ਤੇ ਰੱਖ ਦਿੰਦੀ ਹਾਂ। ਮੈਂ ਕਿਹਾ ਚਲੋ ਹਾਰੇ 'ਚ ਰੱਖ ਦਿੰਦੀ ਹਾਂ, ਬਾਕੀ ਕੜ੍ਹੀ ਨੂੰ ਤੜਕਾ ਚਾਹੇ ਅੰਦਰ ਲਾ ਲਾਂਗੇ ਆਪਾਂ, ਇਹ ਹੋ ਜਾਂਦਾ। ਤੇ ਮੌਸਮ ਥੋੜ੍ਹਾ ਜਿਹਾ ਇੱਦਾਂ ਦੇ ਬਣਿਆ। ਤੇ ਆਹ ਦੇਖ ਲਓ, ਏਕਮ ਰੋਣ ਲੱਗ ਗਿਆ ਸੀਗਾ ਤੇ ਮੈਂ ਇਹਨੂੰ ਗੋਦੀ ਚੱਕ ਲਈ, ਨੀਚੇ ਹੀ ਨਹੀਂ ਉਤਰ ਰਿਹਾ ਸੀ। ਤੇ ਮੈਂ ਕਿਹਾ ਚਲੋ ਦੇਖ ਲਓ, ਮੈਨੂੰ ਆਪਣੇ ਇਹਨਾਂ ਦਾ ਛੋਟੇ ਛੋਟੇ ਨਿਆਣਿਆਂ ਦਾ ਯਾਦ ਆ ਗਈ। ਜਦੋਂ ਹਰਪ੍ਰੀਤ, ਪ੍ਰੀਤ ਤੇ ਨਿਸ਼ਾਨ ਛੋਟੇ ਛੋਟੇ ਹੁੰਦੇ ਸੀ, ਆਪਾਂ ਇੱਦਾਂ ਹੀ ਕੰਮ ਕਰਦੇ ਹੁੰਦੇ ਸੀ, ਇਹਨਾਂ ਨੂੰ ਗੋਦੀ 'ਚ ਚੱਕ ਲੈਣਾ ਤੇ ਰਸੋਈਆਂ 'ਚ ਆਪਾਂ ਕੰਮ ਕਰਨੇ। ਤੇ ਬਚਪਨ ਯਾਦ ਆ ਗਿਆ ਅੱਜ ਬੱਚਿਆਂ ਦਾ ਮੈਨੂੰ। ਚਲੋ ਹੁਣ ਇਹਨਾਂ ਨੂੰ ਆਪਾਂ ਵੀ, ਇਹਨਾਂ ਨੂੰ ਵੀ ਪਿਆਰ ਕਹਿਣਾ ਕਰਦੇ ਹੀ ਆ। ਛੋਟੇ ਛੋਟੇ ਬੱਚੇ ਵੀ ਬਹੁਤ ਪਿਆਰੇ ਲੱਗਦੇ, ਕਹਿੰਦੇ ਹੁੰਦੇ ਨਾ, ਮੂਲ ਨਾਲੋਂ ਵਿਆਜ ਪਿਆਰਾ ਲੱਗਦਾ। ਤੇ ਇਹ ਇੱਧਰ ਮੈਂ ਕਿਹਾ ਚਲੋ ਮਿਕਸ ਕਰ ਲੈਂਦੀ ਹਾਂ। ਤੇ ਗੋਦੀ 'ਚੋਂ ਉਤਰ ਹੀ ਨਹੀਂ ਸੀ ਰਿਹਾ ਇਹ ਨਾ। ਕਈ ਵਾਰੀ ਹੁੰਦਾ ਛੋਟੇ ਛੋਟੇ ਬੱਚੇ ਜਿਵੇਂ ਜਿੱਦ ਕਰਨ ਲੱਗ ਜਾਂਦੇ ਆ, ਗੋਦੀ 'ਚੋਂ ਬਿਲਕੁਲ ਨਹੀਂ ਸੀ ਉਤਰਦਾ। ਤੇ ਮੈਂ ਕਿਹਾ ਚਲੋ, ਅਮਰਤ ਬਣਾ ਰਹੀ ਸੀ ਵੀਡੀਓ, ਤੇ ਮੈਂ ਫਿਰ ਗੋਦੀ 'ਚ ਚੱਕ ਕੇ ਮੈਂ ਕਿਹਾ ਚਲੋ ਜੀ, ਇੱਕ ਹੱਥ ਨਾਲ ਜਿੰਨਾ ਕੁ ਕੰਮ ਹੁੰਦਾ ਓਨਾ ਕਰ ਲੈਂਦੀ ਹਾਂ, ਬਾਕੀ ਫਿਰ ਫੜਾਨੀ ਹਾਂ, ਪ੍ਰੀਤ ਆਏਗੀ, ਉਹੀ ਫੜ ਲੇਗੀ ਆ।
ਤੇ ਆਹ ਦੇਖੋ ਜੀ, ਇਹਦੇ 'ਚ ਆਪਾਂ ਪਾਤਾ ਨਮਕ, ਮਿਰਚ, ਹਲਦੀ। ਜਿੱਦਾਂ ਕਿ ਮੈਂ ਕੜ੍ਹੀ ਨੂੰ ਤੁਸੀਂ ਪਹਿਲਾਂ ਵੀ ਦੇਖਿਆ ਕਿ ਮੈਂ ਇਸੇ ਤਰ੍ਹਾਂ ਹੀ ਕਰ ਦਿੰਦੀ ਹੁੰਦੀ ਹਾਂ। ਤੇ ਫਿਰ ਮੈਂ ਔਰ ਪੈਟ ਦੇ ਨਾਲ ਇਹਨੂੰ ਮਿਕਸ ਕਰਕੇ ਨਾ, ਤੇ ਇੱਦਾਂ ਆਪਾਂ ਹੁਣ ਇਹਦੇ 'ਚ ਪਾ ਦਾਂਗੇ ਪਾਣੀ ਤੇ ਮੈਂ ਲੱਸੀ ਹਾਰੇ ਦੇ ਵਿੱਚ ਰੱਖ ਲਾਂਗੀ। ਬਾਕੀ ਹੋਰ ਛੋਟੇ ਛੋਟੇ ਕੰਮ ਕਰੂੰਗੀ ਜਦ ਤੱਕ, ਤੇ ਮੇਰੀ ਕੜ੍ਹੀ ਥੋੜ੍ਹੀ ਰਿੱਝ ਜੇਗੀ, ਫਿਰ ਇਹ ਟੈਨਸ਼ਨ ਫਰੀ ਹੋ ਕੇ। ਤੇ ਆਹ ਦੇਖੋ, ਲੱਡੂ ਦੇਖ ਰਿਹਾ, ਦੇਖ ਰਿਹਾ ਵੀ ਲੱਡੂ ਵੀ ਮੇਰੀ ਵੀ ਵੀਡੀਓ ਬਣ ਰਹੀ ਹੈ। ਤੇ ਲੋ ਜੀ, ਕੜ੍ਹੀ ਦੇ ਵਿੱਚ ਆਪਾਂ ਸਾਰਾ ਕੁਛ ਪਾ ਲਿਆ ਸੀ। ਹੁਣ ਆਪਾਂ ਬਾਲਦੇ ਹਾਂ ਹਾਰੀ। ਹਾਰੀ ਬਾਲ ਕੇ ਇਹਨੂੰ ਰੱਖ ਦਿੰਦੀ ਹਾਂ, ਮੱਠੀ ਮੱਠੀ ਅੱਗ ਤੇ ਰਿੱਝਦਾ ਰਹੇਗਾ। ਤੇ ਉੱਧਰ ਨੂੰ ਹੁਣ ਅੱਜ ਕੱਲ੍ਹ ਥੋੜ੍ਹਾ ਜਿਹਾ ਮੇਰਾ ਕੰਮ ਬਸ ਇੱਦਾਂ ਹੀ ਹੋ ਰਿਹਾ, ਥੋੜ੍ਹਾ ਚੁੱਲ੍ਹੇ ਦੀ ਸੈਟਿੰਗ ਕਰਨੀ ਹੋ ਹੀ ਨਹੀਂ ਰਹੀ।
ਸਿੱਧਾ ਖੜਾ ਹੋ ਕੇ ਦਿਖਾਓ। ਸਿੱਧਾ ਖੜਾ ਹੋ ਕੇ ਦਿਖਾਓ।
ਦੇਖਾ।
क्या क्या कर रहा था मैं?
ਏਕਮ, ਏਕਮ, ਓਏ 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 ਓਏ।
ਇਹ ਇਹੋ ਜਿਹੀ ਹਰਕਤਾਂ ਕਰਕੇ ਖੁਸ਼ ਰਹਿੰਦਾ।
ਤਾਂ ਹੀ ਖੁਸ਼ ਰਹਿੰਦਾ ਹੈ ਨਾ ਏਕਮ।
ਬਾਂਦਰੀ ਹੈ ਇਹ, ਬਾਂਦਰੀ।
ਭੰਗੜਾ ਪਾ ਦੇ, ਭੰਗੜਾ।
ਡਮ ਲੱਕ ਲੱਕ ਡਮ
ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ।
ਡੁਮ ਲੱਕ
ਭੰਗੜਾ ਪਾ ਦੇ। ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ।
ਡਾਂਸ ਕਰ ਦੋ।
ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ ਡੁਮ ਡੁਮ ਲੱਕ ਲੱਕ।
ਲੱਕ ਲੱਕ ਕਰੋ, ਡਾਂਸ ਕਰੋ, ਡਾਂਸੀ ਡਾਂਸੀ ਕਰੋ।
ਡੁਮ ਲੱਕ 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 ਡੁਮ ਡੁਮ ਲੱਕ ਲੱਕ।
ਕਰੋ, ਡਾਂਸੀਆਂ ਕਰੋ, ਡਾਂਸੀ ਕਰਕੇ ਦਿਖਾ ਦਿਓ। ਡੁਮ ਡੁਮ ਲੱਕ ਲੱਕ ਡੁਮ ਚਲੋ ਚਲੋ, ਡਾਂਸ ਕਰੋ।
ਡੁਮ ਲੱਕ ਲੱਕ ਡੁਮ ਡੁਮ।
ਆਂਦਾ ਡਾਂਸ ਕਰਨਾ ਨਾ ਏਕਮ ਨੂੰ ਸਾਡੇ ਨੇ ਡਾਂਸ। ਡੁਮ ਡੁਮ। ਢੋਲ ਮੰਗਵਾਈਏ, ਢੋਲ।
ਅਰਮਾਨ ਦੀ ਮੰਮੀ ਸਿਖਾ ਕੇ ਗਈ ਇਹ ਡੁਮ ਡੁਮ।
ਹਾਂ, ਸਹੀ ਗੱਲ ਹੈ। ਹੈਂ? ਦਾਦੀ ਸਿਖਾ ਕੇ ਗਈ ਸੀ।
ਚੱਲ ਛਈਆਂ ਛਈਆਂ।
ਇੱਕ ਛਈਆਂ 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 ਛਈਆਂ, ਚੱਲ ਛਈਆਂ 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 ਛਈਆਂ, ਚੱਲ ਛਈਆਂ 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 ਛਈਆਂ, ਚੱਲ ਛਈਆਂ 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 ਛਈਆਂ, ਚਲੋ ਛਈਆਂ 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 ਛਈਆਂ, ਚੱਲ ਛਈਆਂ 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 ਛਈਆਂ। ਲੈ ਛਈਆਂ ਛਈਆਂ ਛਈਆਂ। ਤੈਨੂੰ ਤਾਂ ਵਿਹਲਾ ਬੰਦਾ ਚਾਹੀਦਾ ਕੋਈ ਏਕਮ।
ਹੋਰ?
ਹੈਂ? ਚੱਲ ਛਈਆਂ ਛਈਆਂ ਛਈਆਂ। ਏਕਮ, ਚਲੋ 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 ਭਾਈ ਚਲੋ। ਤੇ ਲਓ ਜੀ, ਇੱਧਰ ਹਾਰੇ 'ਚ ਆਪਾਂ ਅੱਗ ਬਾਲਤੀ। ਮੈਂ ਕਿਹਾ ਚਲੋ ਹਾਰੇ ਤੇ ਨਾ ਕੜ੍ਹੀ ਧਰ ਦਿੰਦੇ ਆ। ਇਹਦਾ ਮੈਨੂੰ ਬੈਲੈਂਸ ਜਿਹਾ ਥੋੜ੍ਹਾ ਵਿਗੜਿਆ ਵਿਗੜਿਆ ਜਿਹਾ ਲੱਗਦਾ। ਹੁਣ ਅੱਗ ਬਲਦੀ ਹੋਏਗੀ ਨਾ ਤੇ ਹਾਰੇ ਤੇ ਕੜ੍ਹਦੀ ਰਹੂਗੀ, ਤਦ ਤੱਕ ਆਪਾਂ ਛੋਟੇ ਛੋਟੇ ਘਰ ਦੇ ਬਹੁਤ ਸਾਰੇ ਕੰਮ ਹੈ ਜਿਹੜੇ ਨਿਬੇੜ ਲਾਂਗੇ। ਬਸ ਹੁਣ ਇਹਦੇ ਤੇ ਨਾ ਖੂਬ ਸਾਰੇ ਗੋਹੇ ਲਾ ਦਿੰਦੇ ਹੁੰਦੇ ਅਸੀਂ, ਫਿਰ ਮੱਠੀ ਮੱਠੀ ਅੱਗ ਤੇ ਆਪਣਾ ਬਣਦੀ ਰਹਿੰਦੀ ਹੈ।
ਤੇ ਲਓ ਜੀ, ਇੱਧਰ ਰਿੱਝ ਗਈ ਸਾਡੀ ਕੜ੍ਹੀ ਤੇ ਥੋੜ੍ਹੀ ਜਿਹੀ ਉਬਲ ਵੀ ਗਈ ਸੀ, ਮੇਰੇ ਧਿਆਨ ਹੀ ਨਹੀਂ ਰਿਹਾ ਤੇ ਬੱਚਿਆਂ ਦੇ ਚੱਕਰ ਦੇ ਵਿੱਚ ਮੈਂ ਤੇ ਅੱਜ ਆਪਣੀ ਕੜ੍ਹੀ ਵੀ ਉਬਾਲ ਕੇ ਬੈਠ ਗਈ ਹਾਂ। ਹਾਰੇ ਦੇ ਵਿੱਚ ਦੇਖ ਲਓ ਕਿੰਨਾ ਸੇਕ ਹੁੰਦਾ, ਆਪਾਂ ਕਹਿ ਦਿੰਦੇ ਹਾਂ ਨਾ ਚੁੱਲ੍ਹੇ 'ਚ ਤੇ ਬਾਰ-ਬਾਰ ਅੱਗ ਬਾਲਣੀ। ਹੁਣ ਹੀ ਰਿੱਝ ਗਿਆ। ਹੁਣ ਮੈਂ ਲਾ ਦਿੰਦੀ ਹਾਂ ਅੰਦਰ ਤੜਕਾ। ਮੈਂ ਕਿਹਾ ਚਲੋ ਅੰਦਰ ਜਾ ਕੇ ਤਿਆਰੀ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਸਭ ਤੋਂ ਪਹਿਲਾਂ ਬਣਾਉਣ ਲੱਗੀ ਸੀ ਪਕੌੜੇ। ਮੈਂ ਮਟੀਰੀਅਲ ਵਗੈਰਾ ਕੱਟ ਕੇ ਰੱਖ ਲਿਆ ਸੀ, ਤੜਕਾ ਵਗੈਰਾ ਰੱਖ ਲਿਆ ਸੀਗਾ ਇਹਦਾ ਕੱਟ ਕੇ। ਤੇ ਇੱਧਰ ਮੈਂ ਕਿਹਾ ਚਲੋ ਪਕੌੜੇ ਬਣਾ ਲੈਂਦੀ ਹਾਂ। ਜਿਹੜੇ ਪਕੌੜੇ ਹੁੰਦੇ ਆ ਨਾ, ਇਹ ਪਹਿਲਾਂ ਮੈਂ ਬਣਾ ਲੈਂਦੀ ਹੁੰਦੀ ਹਾਂ ਥੋੜ੍ਹਾ ਜਿਹਾ, ਜਿਵੇਂ ਇਹਦੇ ਵਿੱਚ ਪਾ ਲੈਂਦੀ ਹੁੰਦੀ ਹਾਂ ਆਪਾਂ ਨਾ, ਜਿਵੇਂ ਪਕੌੜੇ ਬਣਾਉਣ ਲੱਗੋ ਨਾ, ਸੋਫਟ ਬਣਾਉਣੇ ਹੁੰਦੇ, ਹਲਕਾ ਜਿਹਾ ਮਿੱਠਾ ਸੋਡਾ ਲਾ ਲਈਦਾ ਹੁੰਦਾ ਤੇ ਬਹੁਤ ਟੇਸਟੀ ਤੇ ਬਹੁਤ ਬਣਦੇ ਆ। ਨਮਕ ਤੇ ਮਿੱਠਾ ਸੋਡਾ ਲਾ ਕੇ ਬਹੁਤ ਸੋਫਟ ਸੋਫਟ ਹੋ ਜਾਂਦੇ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਦਹੀਂ ਕਿਹੜੀ, ਸੋਰੀ, ਭੱਲੇ ਕਿਹੜੀ ਦਾਲ ਦੇ ਬਣਦੇ ਆ ਜੀ? ਭੱਲੇ ਜਿਹੜੇ ਧੋਤੇ ਉੜਦ ਹੁੰਦੇ ਆ ਨਾ, ਵਾਈਟ ਦਾਲ ਆਉਂਦੀ ਹੈ ਧੋਤੇ ਉੜਦਾਂ ਦੀ ਸਿਸਟਰ, ਤੇ ਉਹਦੇ ਭੱਲੇ ਬਣਦੇ ਆ। ਤੇ ਬਣਾਉਣੇ ਨੂੰ ਤਾਂ ਬਹੁਤ ਤਰ੍ਹਾਂ ਦੇ ਬਣਦੇ ਆ ਭੱਲੇ, ਤੇ ਤੁਸੀਂ ਉਸੇ ਤਰ੍ਹਾਂ ਹੀ ਬਣਾਇਓ। ਮੈਂ ਤਾਂ ਉਹ ਭੱਲਿਆਂ ਇਸੇ ਦੀ ਦਾਲ ਦੇ ਬਣਾਉਂਦੀ ਹੁੰਦੀ ਹਾਂ। ਤੇ ਇੱਧਰ ਬਣ ਗਏ ਪਕੌੜੇ। ਹੁਣ ਆਪਾਂ ਇਹਨਾਂ ਨੂੰ ਪਕੌੜਿਆਂ ਨੂੰ ਕੱਢ ਲੈਂਦੇ ਹਾਂ। ਉੱਧਰ ਕਰ ਲਿਆ ਸੀ ਮੈਂ ਤੜਕਾ ਤਿਆਰ ਤੇ ਮੈਂ ਕਿਹਾ ਚਲੋ ਤੜਕਾ ਵੀ ਲਾ ਦਿੰਦੀ। ਥੋੜ੍ਹਾ ਤੇਲ ਬਹੁਤ ਜ਼ਿਆਦਾ ਹੁੰਦਾ ਨਾ ਕਈ ਵਾਰੀ, ਤੇ ਮੈਂ ਤੇਲ ਗਰਮ ਗਰਮ ਇਹਦੇ ਚੋਂ ਕੱਢ ਲੈਂਦੀ ਹਾਂ। ਤੇਲ ਕੌਲੀ ਦੇ ਵਿੱਚ ਕੱਢ ਕੇ ਰੱਖ ਲੈਂਦੀ ਹਾਂ। ਤੇ ਕੜ੍ਹੀ ਕਿਹੜੀ ਕਿਹੜੀ ਭੈਣ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਂਦੇ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਜਿਹੜੇ ਜਿਹੜੇ ਮੇਰੀ ਵੀਡੀਓ ਨੂੰ ਕਿੱਥੋਂ ਦੇਖਦੇ ਹੋ, ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੈਨੂੰ ਬਹੁਤ ਅੱਛਾ ਲੱਗਦਾ ਤੇ ਬਹੁਤ ਖੁਸ਼ੀ ਹੁੰਦੀ ਹੈ। ਲੁਧਿਆਣੇ ਤੋਂ ਦਿੱਲੀ ਵਾਲੀ ਸਿਸਟਰ, ਬਹੁਤ ਸਾਰਾ thank you. Delhi ਤੋਂ thank you so much ਤੁਹਾਡਾ, ਮੈਨੂੰ ਅੱਛਾ ਲੱਗਿਆ ਤੁਹਾਡਾ ਮੈਂ ਕਮੈਂਟ ਪੜ੍ਹਿਆ। ਜਿਨ੍ਹਾਂ ਦਾ ਕਮੈਂਟ ਪੜ੍ਹਦੀ ਮੈਨੂੰ ਬਹੁਤ ਅੱਛਾ ਲੱਗਦਾ ਤੇ ਜਿਨ੍ਹਾਂ ਦਾ ਕਮੈਂਟ ਵੱਡਾ ਹੁੰਦਾ ਤੇ ਬਹੁਤ ਵਧੀਆ ਹੁੰਦਾ, ਉਹਨਾਂ ਦਾ ਕਮੈਂਟ ਮੈਂ ਸਭ ਤੋਂ ਪਹਿਲਾਂ ਪਿੰਨ ਵੀ ਕਰਦੀ ਹੁੰਦੀ ਹਾਂ, ਕਿਉਂਕਿ ਸਭ ਤੋਂ ਪਹਿਲਾਂ ਕਮੈਂਟ 'ਚ ਤੁਹਾਨੂੰ ਪਤਾ ਜਦੋਂ ਕੋਈ ਵੀਡੀਓ ਦੇਖਦਾ ਹੁੰਦਾ ਨਾ, ਸਭ ਤੋਂ ਪਹਿਲਾਂ ਕਮੈਂਟ ਸਾਡਾ ਅੱਗੇ ਹੁੰਦਾ। ਪਿੰਨ ਕਰ ਦਿੰਦੀ ਉਹਨਾਂ ਦਾ ਮੈਂ ਕਮੈਂਟ। ਬਾਕੀ ਬਲਬੀਰ ਸਿਸਟਰ, ਬਹੁਤ ਸਾਰਾ thank you. Gursharan sister, ਬਹੁਤ ਸਾਰਾ thank you. ਤੇ ਸੁਖਜੀਤ ਸਿਸਟਰ ਵੀ ਬਹੁਤ ਸਾਰਾ thank you. Surjit sister ਅੱਜ ਕੱਲ੍ਹ ਆ ਨਹੀਂ ਰਹੇ, ਨਹੀਂ ਪਤਾ ਉਹਨਾਂ ਦੀ ਤਬੀਅਤ ਦਾ ਕੀ ਹਾਲ ਹੈ, ਕੀ ਨਹੀਂ। ਬਹੁਤ ਦਿਨ ਹੋ ਗਏ ਉਹਨਾਂ ਦਾ ਕੋਈ ਕਮੈਂਟ ਵੀ ਨਹੀਂ। ਤੇ ਸੈਯਦ ਸਿਸਟਰ, ਬਹੁਤ ਸਾਰਾ thank you. ਬਹੁਤ ਨਵੀਆਂ ਨਵੀਆਂ ਮੇਰੇ ਨਾਲ ਭੈਣਾਂ ਜੁੜਦੀਆਂ ਜਿਹੜੀਆਂ, ਪ੍ਰਵਿੰਦਰ ਕੌਰ, ਪਰਮਜੀਤ ਕੌਰ, ਤੇ ਅੱਛਾ ਲੱਗਦਾ ਮੈਨੂੰ। ਤੇ ਕਈ ਭੈਣਾਂ ਦੀ ਆਈਡੀ ਇਸ ਤਰ੍ਹਾਂ ਦੀ ਹੁੰਦੀ ਹੈ ਨਾ, ਯੂਜ਼ਰ ਆਈਡੀ ਆ ਜਾਂਦੀ ਹੈ, ਕਮੈਂਟ ਤਾਂ ਆ ਜਾਂਦਾ ਤੇ ਯੂਜ਼ਰ ਆਈਡੀ ਆ ਜਾਂਦੀ, ਉਹਨਾਂ ਦਾ ਨਾਮ ਨਹੀਂ ਪਤਾ ਲੱਗਦਾ। ਤੇ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਕਰਦੀ, ਜਦੋਂ ਕਮੈਂਟ ਕਰਦੇ ਹੁੰਦੇ ਤੇ ਆਪਣਾ ਨਾਮ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ। ਤੇ ਲੋ ਜੀ, ਇੱਧਰ ਲਾਉਣ ਲੱਗੇ ਸੀ ਕੜ੍ਹੀ ਨੂੰ ਤੜਕਾ ਮੈਂ, ਤੇ ਇੱਧਰ ਮੈਂ ਅੰਦਰ ਹੀ ਚੱਕ ਲਿਆਈ ਸੀ। ਤੇ ਤੁਹਾਨੂੰ ਪਤਾ ਮੇਰੇ ਸੂਟ ਦੇ ਉੱਤੇ ਡੁੱਲ ਗਈ ਸੀ ਚਾਹ ਤੇ ਮੈਂ ਸੂਟ ਬਦਲ ਕੇ ਆ ਗਈ ਸੀਗੀ। ਮੈਂ ਕਿਹਾ ਚਲੋ ਹੁਣ ਲਾ ਲਈਏ ਕੜ੍ਹੀ ਨੂੰ ਤੜਕਾ। ਤੇ ਕੜ੍ਹੀ ਸਾਡੀ ਬਿਲਕੁਲ ਤਿਆਰ ਹੋ ਗਈ। ਤੇ ਇਹਦੇ ਵਿੱਚ ਮੈਂ ਤੜਕਾ ਭੁੰਨ ਦਿੱਤਾ ਸੀ ਸਾਰਾ ਕੁਝ ਪਾ ਕੇ, ਤੇ ਇਹ 'ਚ ਥੋੜ੍ਹੀ ਜਿਹੀ ਨਾ ਮੇਥੀ ਜਿਹੜੀ ਸੁੱਕੀ ਹੁੰਦੀ ਹੈ ਨਾ, ਉਹ ਕਰਸ਼ ਕਰਕੇ ਪਾ ਦਿੰਦੀ ਹੁੰਦੀ ਹਾਂ। ਅੱਜ ਨਾ ਮੈਂ ਬਿਲਕੁਲ ਵੀ ਦਿਮਾਗ 'ਚ ਹੀ ਨਹੀਂ ਰਿਹਾ, ਜਦੋਂ ਮੈਂ ਰੋਟੀ ਬਣਾਉਂਦੀ ਹੁੰਦੀ ਹਾਂ ਨਾ ਤੇ ਮੈਂ ਤਵੇ ਦੇ ਉੱਤੇ ਨਾ ਮੇਥੀ ਤੇ ਜੀਰਾ ਭੁੰਨ ਲੈਂਦੀ ਹੁੰਦੀ, ਉਹਨਾਂ ਨੂੰ ਪੀਸ ਕੇ ਪਾਉਂਦੀ ਹੁੰਦੀ ਹਾਂ। ਤੇ ਅੱਜ ਤੇ ਮੈਂ ਇੱਦਾਂ ਹੀ ਤੜਕਾ ਲਾ ਤਾ ਬਸ, ਬਿਲਕੁਲ ਸਿੰਪਲ ਤੇ ਸੋਬਰ ਤਰੀਕੇ ਨਾਲ ਕੜ੍ਹੀ ਬਣਾਉਂਦੀ ਹੁੰਦੀ। ਕੜ੍ਹੀ ਬਹੁਤ ਟੇਸਟੀ ਬਣਦੀ ਹੈ ਜਦੋਂ ਬਣੇ। ਤੇ ਅੱਜ ਤੇ ਇੰਨੀ ਜਲਦੀ ਜਲਦੀ 'ਚ ਕੜ੍ਹੀ ਬਣਾਈ ਹੈ ਨਾ, ਬਸ ਪੁੱਛੋ ਨਾ ਕੁਛ। ਮੈਂ ਅੰਦਰ ਹੀ ਲਿਆਈ ਸੀ ਤੇ ਅੰਦਰ ਹੁਣ ਤੜਕਾ ਹੈ ਤੇ ਕੜ੍ਹੀ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਗੈਸ 'ਤੇ ਰਿੱਝੇਗੀ ਤੇ ਵਧੀਆ ਤਰੀਕੇ ਨਾਲ ਬਣ ਜਾਏਗੀ। ਤੇ ਉੱਧਰ ਬਣਾ ਲੈਂਦੇ ਹਾਂ ਆਪਾਂ ਚਾਵਲ, ਤੇ ਇੱਧਰ ਪਾ ਤੇ ਮੈਂ ਪਕੌੜੇ।
ਬਾਕੀ ਮੇਰੀ ਰੈਸਿਪੀ ਸਿੰਪਲ ਸੋਬਰ ਇੱਦਾਂ ਦੀਆਂ ਹੁੰਦੀਆਂ ਜੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ, ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ। ਤੇ ਇੱਧਰ ਆਇਆ ਸਾਡੇ ਤੀਜਾਂ ਦਾ ਗਵਾਂਢੀਆਂ ਦੇ ਘਰੋਂ ਭਰੋਸਾ ਆਉਂਦਾ ਹੁੰਦਾ, ਤੇ ਇੱਧਰ ਪ੍ਰਸ਼ਾਦ ਹੈ, ਘੇਵਰ ਵਗੈਰਾ ਤੇ ਛੋਲੇ ਪੂਰੀਆਂ ਨੇ, ਠੀਕ ਹੈ ਜੀ, ਆਜੋ ਖਾ ਲਓ।